ਮੈਂ ਕਿਹਾ ਜੰਮੂ ਸਾਹਿਬ ਵਧੀਆ ਲੱਗਦਾ, ਢਿੱਡ ਤੁਹਾਡਾ ਪਤਲਾ ਹੁਣ।
ਕੋਈ ਗੱਲ ਨਹੀਂ, ਤੇਰਾ ਵੀ ਕਰਾ ਦਿੰਦੇ ਆ।
ਦੋ ਦੋ ਕੁ ਮਹੀਨੇ ਲਾਉਣੇ ਪੈਂਦੇ ਬਸ ਹੁਣ।
ਨਹੀਂ, ਮਹੀਨੇ ਕੁ ਚ ਫਰਕ ਪੈ ਜਾਂਦਾ। ਉਹ ਤਾਂ ਆਪਣੀ ਮਰਜ਼ੀ ਆ, ਜੇ ਘਰ ਦੇ ਬਾਅਦ ਜਲਦੀ ਲੈ ਕੇ ਤੇ ਲੈ ਗਏ।
ਠੀਕ ਠੀਕ
ਇਹੀ ਗੱਲ ਹੈ।
ਠੀਕ ਆ ਵੀ ਠੀਕ ਆ।
ਆ
ਜੰਮੂ ਸਾਹਿਬ ਦੱਸੋ ਕੋਈ ਚਾਨਣਾ ਪਾਓ ਫਿਰ ਇੱਥੇ।
ਕਿੱਦਾਂ ਰੂਟੀਨ ਕਿਹੜਾ ਪੁੱਛਣਾ ਚਾਹੁੰਦਾ ਨੂੰ?
ਜਿਹੜਾ ਜਿੱਦਾਂ ਆਪਣੇ ਕੈਦੀ ਜਿਹਨਾਂ ਸਜ਼ਾ ਹੋ ਜਾਂਦੀ ਆ, ਚਿੱਟੇ ਕੱਪੜੇ ਜਿੱਦਾਂ ਫਿਲਮਾਂ 'ਚ ਪਾਏ ਹੁੰਦੇ, ਇਦਾਂ ਪਾਏ ਹੁੰਦੇ ਕਿ ਨਹੀਂ?
ਹੂੰ ਹਾਂ,
ਅਸੀਂ ਤਾਂ ਫਿਲਮਾਂ 'ਚ ਉਹੀ ਵੇਖਦੇ ਰਹੇ ਜੇ ਟੋਪੀ ਪਾ ਕੇ ਚਿੱਟੇ ਕੱਪੜੇ ਤੇ ਤੁਰੇ ਤੁਰੇ ਫਿਰਦੇ ਹੁੰਦੇ ਆ।
ਕੱਪੜੇ ਮਾਮਾ ਆਪਣੀ ਮਰਜ਼ੀ ਦੇ, ਅਗਲਿਆਂ ਦਾ ਸਮਾਨ ਆਉਂਦਾ ਯਾਰ ਬਾਹਰੋਂ।
ਅੱਛਾ
ਉਹ ਫਿਲਮਾਂ ਫੁਲਮਾਂ 'ਚ ਹੀ ਚੱਲਦਾ ਹੈ ਇਦਾਂ ਦਾ ਸਿਸਟਮ।
ਠੀਕ ਆ।
ਲੋਕੀ ਕਹਿੰਦੇ ਜੀ ਕੰਮ ਕਰਾਉਂਦੇ ਆ, ਹੈਂ
ਤੇ ਕੀ ਮਤਲਬ ਕਰਦੇ ਕੀ ਉੱਠ ਕੇ ਉਹ? ਕੀ ਕਰਦੇ ਉੱਠ ਕੇ ਉਹ?
ਉੱਠਦੇ ਆ ਇਦਾਂ ਕਿ ਅੱਠ ਸਾਢੇ ਅੱਠ ਵਜੇ ਬੰਦੀ ਖੋਲ ਦਿੰਦੇ ਸਾਰਿਆਂ ਦੀ, ਇੱਕੋ ਜਿਹੀ ਬੰਦੀ ਆ।
ਅੱਛਾ, ਨਹੀਂ ਕਮਰੇ ਵੱਖਰੇ ਵੱਖਰੇ ਬਣੇ ਹੁੰਦੇ ਫਲੈਟ?
ਫਲੈਟ, ਹਾਂ ਫਲੈਟ ਵਧੀਆ ਬਣੇ ਹੋਏ ਆ।
ਅੱਛਾ, ਕਿਦਾਂ ਵੱਲ ਵੀ ਕੇ ਆ, ਵੱਲ ਬੀ ਐਚ ਕੇ ਆ।
ਹਾਂ ਹਾਂ, ਇਦਾਂ ਹੀ ਇਦਾਂ ਹੀ ਆ, ਇਦਾਂ ਹੈ ਨਾ।
ਠੀਕ ਆ। ਹੂੰ
ਸੌ ਕਿੱਲਾ, ਸੌ ਕਿੱਲੇ 'ਚ ਜੇਲ੍ਹ ਆ ਵੀਰੇ ਯਾਰ, ਸੌ ਕਿੱਲੇ 'ਚ ਜੇਲ੍ਹ ਆ।
ਸੌ ਕਿੱਲੇ ਚ ਬਣੀ ਆ, ਠੀਕ ਆ। ਬੰਦਾ ਕਹਿ ਸਕਦਾ ਵੀ ਵੀ ਸੌ ਕਿੱਲੇ ਚ ਆਪਾਂ ਰਹਿੰਦੇ ਆ ਠੋਕ ਕੇ, ਫਾਰਮ ਹਾਊਸ ਵੱਡਾ।
ਹਾਂ, ਸੌ ਕਿੱਲੇ 'ਚ ਜੇਲ੍ਹ ਆ ਤੇ ਲਾਲਾ ਹਿਸਾਬ ਇਹ ਮੈਨੂੰ ਲੱਗਦਾ ਕਿ ਪੰਜਾਹ ਸੱਠ ਕੁ ਕਿੱਲਿਆਂ ਦੇ ਵਿੱਚ ਹਾਂ ਵੀ ਹੋਊਗੀ ਜੇਲ੍ਹ ਪ੍ਰੋਪਰ, ਆਲੇ ਦੁਆਲਾ ਪਾ ਕੇ ਤੇ ਸੌ ਕਿੱਲਾ ਬਣਦਾ ਉੱਦਾਂ।
ਹੂੰ ਠੀਕ ਆ ਠੀਕ ਆ।
ਤੇ ਇੱਦਾਂ ਦਾ ਮਤਲਬ ਕੋਈ ਨਹੀਂ ਗਾ ਵੀ ਹਾਂ ਵੀ ਕੈਦੀ ਆ ਜਾਂ ਹਵਾਲਾਤੀ, ਇੱਦਾਂ ਦਾ ਕੋਈ ਮਤਲਬ ਨਹੀਂ ਗਾ।
ਅੱਛਾ, ਉਹਦੇ ਤੁਰੇ ਫਿਰਦੇ ਇਕੱਠੇ।
ਉਹ ਜਿਹੜੇ ਜਿਹੜੇ ਹਵਾਲਾਤੀ ਹੁੰਦੇ ਆ ਤੇ ਉਹ ਚਲੋ ਕਹਿੰਦੇ ਸਰਕਾਰ ਦੇ ਜਵਾਈ ਹੁੰਦੇ ਆ, ਤੇ ਕੈਦੀ ਵੀ ਯਾਰ ਇੱਦਾਂ ਕਿ ਉਹਨਾਂ ਨੂੰ ਸਜ਼ਾ ਹੁੰਦੀ ਆ, ਉਹਨਾਂ ਦੀ ਛੁੱਟੀ ਵੀ ਮਿਲ ਜਾਂਦੀ, ਉਹਨਾਂ ਨੂੰ ਜਾਂਦੇ ਆ ਘਰਾਂ ਨੂੰ, ਆ ਪਰੋਲ ਤੇ ਜਾਂਦੇ ਆ।
ਹੂੰ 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 ਆ ਪਰੋਲ ਤੇ ਜਾਂਦੇ ਹਨਾ।
ਪਰ ਉਹ ਇੱਦਾਂ ਨਹੀਂ ਗਾ ਵੀ ਹਾਂ ਵੀ ਜਿੱਦਾਂ ਵਰਦੀ ਉਹ ਸਾਰੇ ਆਪਾਂ ਜਿੱਦਾਂ ਬੈਠੇ ਆ ਇੱਦਾਂ, ਉਹ ਸਮਾਂ ਦੇ ਟਾਈਮ ਤੋਂ ਪਹਿਲਾਂ ਖੁੱਲ੍ਹਦੇ ਹਵਾਲਾਤੀਆਂ ਤੋਂ, ਉਹ ਟਾਈਮ ਤੋਂ ਪਹਿਲਾਂ ਖੁੱਲ੍ਹਦੇ ਕਿਉਂਕਿ ਉਹੀ ਸਾਰੇ ਖੋਲ੍ਹਦੇ ਆ, ਡਿਊਟੀਆਂ ਉਹਨਾਂ ਦੀਆਂ ਲਾਈਆਂ, ਮੁਲਾਜ਼ਮ ਥੋੜ੍ਹੀ ਖੋਲ੍ਹਦੇ ਯਾਰ।
ਅੱਛਾ, ਨਹੀਂ ਮੈਂ ਕਿਹਾ ਕਦੇ। ਅੱਛਾ, ਨਹੀਂ ਉਹ ਕੰਮ ਕੰਮ ਵੀ ਉਹਨਾਂ ਕਰਦੇ ਹੁੰਦੇ ਨਾ ਉੱਥੇ, ਕੀ ਉਹਨਾਂ ਨੂੰ ਪੈਸੇ ਪੂਸੇ ਮਿਲਦੇ ਹੁੰਦੇ ਆ?
ਉਹਨਾਂ ਦੀ ਉੱਥੇ ਸਰਦਾਰੀ ਆ ਵੀਰੇ, ਡੰਡੇ ਹੱਥਾਂ 'ਚ ਆ ਉਹਨਾਂ ਦੇ, ਹੈਂ।
ਹੂੰ
ਜਿਹੜਾ ਉੱਥੇ ਕੋਈ ਲੜਦਾ ਉਹ ਪੁਲਿਸ ਵਾਲੇ ਥੋੜ੍ਹੀ ਕੁੱਟਦੇ ਆ, ਉਹ ਵਾਹੁੰਦੇ ਡੰਡਾ।
ਠੀਕ ਆ। ਹੂੰ ਉਹ ਆਂਦੇ ਨੇ ਚਲੋ ਕੋਈ ਲੜੇ ਤਾਂ ਛਿੱਤਰ ਫੇਰੀਏ ਕਿਸੇ ਦੇ।
ਇਹ ਸਿਸਟਮ ਆ।
ਠੀਕ ਆ। ਅੱਛਾ, ਇਹ ਗੱਲਾਂ ਬਾਤਾਂ ਆ ਫੇ। ਤੇ ਫੇ ਜੇਲ੍ਹ 'ਚ ਜਿਹੜਾ ਕੋਈ ਪੈਸਾ ਉਹਦੀ ਜੇਲ੍ਹ ਆ ਨਾ।
ਜੇਲ੍ਹ ਪੈਸੇ ਦੀ ਆ।
ਤੇ ਰੋਟੀ ਫੇ ਦਾਲ ਨਹੀਂ ਦਿੰਦੇ ਆ ਕਿ ਕੋਈ ਹੋਰ ਵੀ ਬਣ ਜਾਂਦਾ ਕੋਈ ਮਾੜਾ ਮੋਟਾ?
ਨਹੀਂ ਰੋਟੀ ਤੇ ਯਾਰ ਇੱਦਾਂ ਆ, ਜੇ ਚਣੇ ਬਣੇ ਆ ਨਾ, ਚੂਬੀ ਮਾਰ ਕੇ ਛੋਲੇ ਫੜਨੇ ਪੈਂਦੇ ਆ।
ਹੂੰ ਠੀਕ, ਇੱਕ ਛੋਲਾ ਲੱਭਣਾ ਪੈਂਦਾ ਵੀ ਕਿੱਥੇ ਜਾਣਾ ਹੱਥ।
ਹਾਂ, ਹੁਣ ਜਿੱਦਾਂ ਅਸੀਂ ਸੀਗੇ ਅਸੀਂ ਸੀਗੇ ਤੇ ਅਸੀਂ ਮੁੰਡਿਆਂ ਨੇ ਤਿੰਨ ਚਾਰ ਜਣਿਆਂ ਨੇ ਜਿੱਦਾਂ ਰਲ ਕੇ ਪੈਸੇ ਪਾ ਕੇ ਤੇ ਸੌਦਾ ਮਸ਼ਕਤੀ ਰੱਖੇ ਸੀ ਚਾਰ ਮਸ਼ਕਤੀ, ਜਿੱਦਾਂ ਆਪਾਂ ਉੱਥੇ ਕੰਮ ਵਾਲੇ ਕਹਿੰਦੇ, ਉੱਥੇ ਮਸ਼ਕਤੀ ਕਹਿ ਦਿੰਦੇ ਆ
ਹੂੰ ਹੂੰ ਠੀਕ ਆ। ਅੱਛਾ ਠੀਕ ਆ। ਅੱਛਾ, ਉਹਨਾਂ ਨੂੰ ਖਾਣ ਨੂੰ ਮਿਲ ਜਾਂਦਾ ਵਾ, ਬਣਾ ਦਿੰਦੇ ਆ।
ਉਹਨਾਂ ਨੂੰ। ਜਿਹੜੇ ਗਰੀਬ ਆ ਉਹ ਆਪਣਾ ਰੋਟੀ ਪਾਣੀ ਕਰਦੇ ਆ, ਦਾਲ ਆਪਾਂ ਨੂੰ ਵਧੀਆ ਜੋ ਪਨੀਰ ਜੋ ਮਰਜ਼ੀ ਬਣਾ, ਕੰਟੀਨ ਤੋਂ ਮਿਲਦਾ ਸਾਰਾ।
ਹੂੰ ਠੀਕ ਆ। ਤੇ ਗੈਂਗ ਵਗੈਰਾ ਜਿੱਦਾਂ ਬਣੀ ਆ ਕਿੱਦਾਂ ਬਿਸ਼ਨੋਈ ਗੈਂਗ, ਗੈਂਗਾਂ ਗੂੰਗਾਂ ਹੈਗੀਆਂ ਜੇਲ੍ਹ 'ਚ ਕਿ ਨਹੀਂ?
ਹੈਂ ਗੈਂਗਾਂ ਬਥੇਰੀਆਂ, ਗੈਂਗਾਂ ਇੱਦਾਂ ਕਿ ਭਰਾਵਾ ਲੜਾਈਆਂ ਜੋ ਰੋਜ਼ ਹੀ ਤਾਂ ਲੜਾਈਆਂ ਹੁੰਦੀਆਂ ਉੱਥੇ।
ਠੀਕ ਆ। ਅੱਛਾ, ਆ ਛਿੱਤਰ ਬੋਲਾ ਤੇ ਹੋਇਆ ਰਹਿੰਦਾ ਕੋਈ ਨਾ ਕੋਈ।
ਮੈਂ ਕਹਿੰਦਾ ਉਹ ਹਜੇ ਜਿਹੜੇ ਆਪਸ ਵਿੱਚ ਲੜ ਕੇ ਇੰਨਾ ਹਾਂ ਵੀ ਉਹਨਾਂ ਦਾ ਸਿਰ ਨਹੀਂ ਪਾੜਦਾ, ਜਿਹੜੇ ਪੁਲਿਸ ਵਾਲੇ ਕੁੱਟ ਕੇ ਪਾੜਦੇ ਆ।
ਸਹੀ ਗੱਲ ਆ।
ਠੀਕ ਆ।
ਕੀ ਲੋੜ ਆ ਤੁਸੀਂ ਜਿਹੜੀ ਤੁਹਾਡੀ ਹਾਂ ਵੀ ਮਾੜੀ ਮੋਟੀ ਹੈਗੀ ਕੱਟੋ ਤੇ ਜਾਓ, ਐਵੇਂ ਗੈਂਗਾਂ ਬਣਾ ਕੇ ਬੈਠੇ ਆ।
ਹੂੰ ਠੀਕ ਆ। ਚਲੋ।
ਚਲੋ ਉੱਥੇ ਹੁਣ ਹਵਾ ਜਿਹੜੇ ਕੈਦੀ ਆ ਜਾਂ ਕੁਛ, ਇਹਨਾਂ ਦਾ ਪਤਾ ਕਿ ਲੰਮਾ ਸਮਾਂ ਆ, ਅਗਲਿਆਂ ਨੇ ਰਾਜ ਤਾਂ ਕਰਨਾ ਹੀ ਆ ਜੇਲ੍ਹ ਇਸ।
ਹੂੰ ਆਹੋ, ਪੁਰਾਣੇ ਹੁਣ ਆਪਾਂ ਕਿਤੇ ਪੰਜ ਸਾਲ ਰਹੀਏ, ਆਪਣੇ ਇੱਕ ਦੂਜੇ ਨਾਲ ਬਣੀ ਜਾਂਦੀ ਯਾਰੀ।
ਹੁਣ ਸਾਡੇ ਵਰਗਾ ਡੇਢ ਮਹੀਨਾ ਲਾ ਕੇ ਉੱਥੇ ਕਹੀ ਜਾਵੇ ਡੇਢ ਮਹੀਨੇ ਦੇ ਵਿੱਚ ਮੈਂ ਗੈਂਗ ਬਣਾਇਆ, ਇੱਦਾਂ ਥੋੜ੍ਹੀ ਹੁੰਦਾ।
ਹੂੰ।
ਉਹ ਕੁੱਟ ਖਾਣੀ ਜਾ ਕੇ ਫਿਰ।
ਨਾ ਨਾ, ਕੋਈ ਕੋਈ ਮਤਲਬ ਨਹੀਂ, ਕਿਉਂਕਿ ਹਰੇਕ ਬੰਦੇ ਦਾ ਅੱਜ ਕੱਲ੍ਹ ਸਰਕਲ ਉੱਤੇ ਤੱਕ ਹੈ ਜੀ।
ਠੀਕ ਆ ਜੀ, ਠੀਕ ਆ। ਹੂੰ।
ਯਾਰ ਉਸੇ ਜਿਹੜੀਆਂ ਜਨਾਨੀਆਂ ਵੱਖਰੀਆਂ।
ਹਾਂ, ਉਹਨਾਂ ਦੀ ਜਨਾਨ ਹੱਤਾ ਅਲੱਗ ਬਣਿਆ, ਹਾਤੇ ਹੁੰਦੇ ਆ ਜੇਲ੍ਹ
ਹਾਂ,
ਆਹੋ, ਨਹੀਂ ਉਹ ਬੰਦਿਆਂ ਦਾ ਅਲੱਗ, ਜ- ਬੁੜੀਆਂ ਦੀ ਅਲੱਗ ਆ।
ਤੇ ਇੱਕ ਆ, ਜਿੱਦਾਂ ਵਨ ਡਿਵੀਜ਼ਨ, ਜਿੱਦਾਂ one phase, two phase, three phase, four, ਤੇ ਜਿਹੜੀ ਸਾਡੀ ਸੀਗੀ ਹੈਂ, ਹਾਂ ਹਾਂ ਹਾਂ, ਮੋਹਾਲੀ ਵਾਲੇ ਫੇਸ ਤੇ ਉਹ ਇੱਦਾਂ ਫੇਸ ਵਨ ਫੇਸ ਦੇ ਵਿੱਚ ਜਿੱਦਾਂ ਕੁਛ ਹਾਤੇ ਉੱਧਰ ਬਣੇ ਆ, ਤੇ ਜਿਹੜਾ ਸਾਡਾ ਫੇਸ ਸੀਗਾ ਇਹਦੇ ਵਿੱਚ ਜਿੱਦਾਂ ਲਾਲਾ ਸਾਹਿਬ ਪੰਜ ਸੱਤ, ਜਿੱਦਾਂ ਪੰਜ ਨੰਬਰ ਹਾਤਾ ਸੀ, ਛੇ ਨੰਬਰ ਹਾਤਾ ਸੀ, ਸੱਤ ਨੰਬਰ ਹਾਤਾ ਸੀ, ਅੱਠ ਨੰਬਰ ਹਾਤਾ ਸੀ, ਤੇ ਨੌ ਨੰਬਰ ਹਾਤਾ ਇੱਧਰ ਆ ਜਾਂਦਾ ਹੈ।
ਹੂੰ। ਜਿੱਦਾਂ ਮੋਹਾਲੀ 'ਚ ਨਹੀਂ ਫੇਸ ਬਣੇ, ਜਿੱਦਾਂ ਮੋਹਾਲੀ 'ਚ ਬਣੇ ਆ, ਕਪੂਰਥਲੇ ਫੇਸ ਬਣੇ ਹੋਏ ਆ ਇੱਦਾਂ। ਠੀਕ ਠੀਕ ਆ।
ਇੱਕ ਜਿਹੜੇ ਜਿਹਨਾਂ ਨੂੰ ਬਿਮਾਰੀਆਂ ਬਮੂਰੀਆਂ ਆ, ਉਹਨਾਂ ਨੂੰ ਜਿੱਦਾਂ ਕਹਿ ਲਈਏ ਨੌ ਨੰਬਰ ਹਾਤੇ 'ਚ ਰੱਖਦੇ ਆ।
ਉਹਨਾਂ ਨੂੰ ਅਲੱਗ ਕਰਦੇ ਆ।
ਨੌ ਨੰਬਰ ਹਾਤੇ ਦੇ ਵਿੱਚ
ਤੇ ਜਿਹੜਾ ਆਪਣੇ ਗੁਰਦੁਆਰਾ ਸਾਹਿਬ, ਉਹਦਾ ਪ੍ਰਬੰਧ ਕੌਣ ਸਾਂਭਦਾ, ਕਿੱਦਾਂ? ਉਹ ਕੈਦੀ ਕੁੱਦੀ ਪਾਠ ਕਰਦੇ ਆ ਕਿ ਬੰਦੇ ਬਾਹਰੋਂ ਆਉਂਦੇ ਆ?
ਉੱਥੇ ਜਿੱਦਾਂ ਬਾਹਰੋਂ ਵੀ ਆ ਤੇ ਪਰ ਇੱਦਾਂ ਹੀ ਹੁਣ ਜਿੱਦਾਂ ਆਪਣੇ ਇੱਥੇ ਆ ਉੱਥੇ ਰੱਖਿਆ ਹੋਇਆ ਭਾਈ।
ਠੀਕ ਆ।
ਨਹੀਂ ਗੁਰਦੁਆਰਾ ਵਿੱਚ ਬਣਿਆ।
ਹਾਂ, ਗੁਰਦੁਆਰਾ ਆ, ਮੰਦਰ ਆ,
ਨਹੀਂ ਬਣਿਆ ਹਸਪੀਟਲ, ਹਸਪੀਟਲ ਵੀ ਹੈਗਾ ਨਾ?
ਅੱਛਾ,
ਮੰਦਰ ਆ, ਪੀਰਾਂ ਦੀ ਜਗ੍ਹਾ ਆ, ਤੇ ਕ੍ਰਿਸਚਨਾਂ ਦਾ ਹਾਲੇਲੂਇਆ ਵਾਲਿਆਂ ਦਾ ਵੀ ਆ, ਉਹ ਕੀ ਉਹਨੂੰ ਕਹਿੰਦੇ ਹੁੰਦੇ ਆ,
ਹੂੰ।
ਫਿਰ ਫਿਰ ਸਾਰਾ ਕੁਝ ਯਾਰ ਉੱਥੇ ਓਏ,
ਚਰਚ। ਹਾਂ,
ਠੀਕ ਠੀਕ ਆ ਵੀ, ਠੀਕ ਆ।
ਫਿਰ ਸਾਰਾ ਕੁਝ ਹੈਗਾ ਨਾ।
ਆਹੋ, ਕੀ ਨੀ ਗਾ ਗੁਰੂ ਘਰ ਜਿਹੜਾ ਬਣਿਆ ਬਹੁਤ ਜਿੱਦਾਂ ਕਹਿ ਲਈਏ ਵੱਡਾ ਬਣਿਆ ਹੋਇਆ ਆ ਕਪੂਰਥਲੇ ਜੇਲ੍ਹ 'ਚ।
ਹੂੰ। ਨਹੀਂ, ਕਈ ਬਹੁਤ ਸੇਵਾ ਕਰਦੇ ਉੱਥੇ।
ਗਰਾਊਂਡਾਂ ਵਧੀਆ ਬਣੀਆਂ ਹੋਈਆਂ, ਗਰਾਊਂਡਾਂ 'ਚ ਜਾਓ, ਖੇਡੋ ਯਾਰ, ਜੋ ਮਰਜ਼ੀ ਕਰੋ,
ਆ ਵਾਲੀਬਾਲ ਖੇਡਦੇ ਹੁੰਦੇ ਜੇਲ੍ਹ ਜੂਲ ਚ। ਹੋਰ ਉਦਾਂ ਥੋੜੀ ਅੰਦਰ ਬੈਠੇ ਥੋੜੀ ਟਾਈਮ ਲੰਘਣਾ ਕਿਸੇ ਦਾ ਵੀ।
ਬੈਟ ਬਾਲ ਖੇ। ਉਹ ਇੱਥੇ ਨਾ ਸੁਪਰਡੈਂਟ ਹੁੰਦਾ ਸੀ ਜੋਤੀ ਜੇਲ੍ਹ ਦਾ, ਤੇ ਉਹ ਵੇਖ ਲਾ ਕਿ ਮੈਂ ਤੇ ਮੇਰੇ ਜਾਣ ਤੋਂ ਪਹਿਲਾਂ ਮੀਂਹ ਮੂੰਹ, ਹੁਣ ਜਦੋਂ ਮੈਂ ਗਿਆ ਉਦੋਂ ਮੀਂਹ ਮੂੰਹ ਵਾਹਵਾ ਪੈਣ ਲੱਗ ਗਏ, ਤੇ ਉਦੋਂ ਫੇਰ ਕਰਕੇ ਖੇਡ ਖੂਡ ਘੱਟ ਹੁੰਦਾ ਸੀ।
ਹੂੰ। ਠੀਕ ਆ। ਠੀਕ ਆ।
ਤੇ ਉਦੋਂ ਮੁੰਡੇ ਦਾ ਨਾਲ ਜਿਹੜੇ ਹੁੰਦੇ ਸੀ, ਉਹ ਜਦੋਂ ਖੇਡਣ ਜਾਂਦੇ ਨਾ ਬੈਟ ਬਾਲ, ਤੇ ਜੋਤੀ ਨਾਲ ਖੇਡਦਾ ਹੁੰਦਾ ਸੀ ਉਹਨਾਂ ਦੇ ਆਣ ਕੇ ਸੁਪਰਡੈਂਟ।
ਦਸੋ ਪਰਸੈਂਟ ਠੀਕ ਆ।
ਵਧੀਆ ਯਾਰ ਸਾਰੇ
ਚਲੋ ਇਹ ਵੀ ਤਜਰਬਾ ਹੀ ਆ ਇੱਕ, ਚਲੋ ਸਿੱਖਣ ਨੂੰ ਬਹੁਤ ਕੁਝ ਮਿਲਦਾ ਵਾ। ਆਪਾਂ ਤਾਂ ਕਹਿੰਦੇ ਕੋਈ ਜਾਵੇ ਨਾ ਬੰਦਾ, ਚਲੋ ਪਰ ਸਿੱਖਿਆ ਵੀ ਬਹੁਤ ਮਿਲ- ਕਈ ਵਾਰ ਲੱਗ ਜਾਂਦਾ, ਕਈ ਵਾਰ ਬਿਨਾਂ ਗੱਲੋਂ ਵੀ ਲੱਗ ਜਾਂਦਾ ਵਾ।
ਨਾ ਸਿੱਖੋ, ਕਈ ਵਾਰੀ ਗੇੜਾ ਲੱਗ ਜਾਂਦਾ ਆ, ਬਿਨਾਂ ਗੱਲੋਂ ਵਾਲਾ ਹੀ ਸੀ।
ਆਹ ਬਿਨਾਂ ਗੱਲੋਂ ਹੀ। ਹੋਰ ਚਲੋ ਧੰਨਵਾਦ ਜੰਮੂ ਸਾਹਿਬ ਆਪਣਾ ਬਹੁਤ ਬਹੁਤ ਤੁਹਾਨੂੰ ਤਜਰਬਾ ਦੱਸਣ ਲਈ ਆਪਣਾ।
ਠੀਕ ਹੈ ਜੀ, ਯਾਰ ਬਾਤ ਦੱਸਣ ਲਈ।